ਰੈਪ ਕਰਦੇ ਦੁਬਾਰਾ ਬਾਰੀ ਪੱਟੀ ਜਾਂਦੇ ਆ।
ਖੜਦਾ ਖੜਦਾ। ਹਾਂਜੀ।
ਕਰੋ ਜੀ, ਥੱਲੇ ਕਰੋ, ਕਰ ਲਓ, ਕਰ ਲਓ ਥੱਲੇ, ਕੋਈ ਗੱਲ ਨਹੀਂ, ਕਰ ਲਓ, ਕਰ ਲਓ ਜੀ, ਕਰ ਲਓ।
ਹਾਂਜੀ।
ਬਾਹਰ ਆਇਓ ਜੀ ਇੱਕ ਵਾਰ।
ਦੱਸੋ ਜੀ।
ਆ ਜਾਓ, ਕੋਈ ਗੱਲ ਨਹੀਂ, ਇੱਕ ਵਾਰ ਇਹਨੂੰ ਖੋਲੋ ਯਾਰ, ਕਰ ਲਓ ਥੱਲੇ ਗੱਲ।
ਆਓ ਜੀ, ਆਜੋ ਆਜੋ ਜੀ, ਕੋਈ ਗੱਲਬਾਤ ਕਰਨੀ, ਆਜੋ ਬਾਹਰ ਆਜੋ ਜੀ, ਬਾਹਰ ਆਓ ਜੀ।
ਇਹਨੂੰ ਕਰੋ ਜੀ ਥੱਲੇ ਕਰਕੇ ਆ ਜਾਓ। ਉਹ ਦੇਖੀ ਯਾਰ ਅੱਗੇ ਨਾ।
ਉਹ ਵੀ ਨਾ।
ਨਹੀਂ, ਨਹੀਂ, ਕੋਈ ਨਹੀਂ, ਦੱਸਦੇ ਇੱਕ ਵਾਰ ਆਪਾਂ ਚੱਲ ਵੜੀਏ। ਨਹੀਂ ਨਹੀਂ,
ਨਹੀਂ ਨਹੀਂ ਨਹੀਂ।
ਇਦਾਂ ਨਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।